ਪਿੰਡ ਝਨੇੜੀ ਦੀ ਸੰਗਤ ਪਹੁੰਚ ਗਈ ਬਾਈ ਮੀਕੇ।
ਅੱਜ ਬਾਈ ਅਸੀਂ ਪਿੰਡ ਝਨੇੜੀ ਤੋਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਭਵਾਨੀਗੜ੍ਹ, ਸਾਡੇ ਨਗਰ ਦੇ ਨੌਜਵਾਨ ਵੀਰ, ਸਾਰੇ ਨਗਰ ਦੇ ਵੱਲੋਂ ਸਾਡੇ ਜੋ ਮਾਇਆ ਇਕੱਠੀ ਹੋਈ ਸੀ, ਆ ਜਿਹੜਾ ਡੇਰਾ ਬਾਬਾ ਨਾਨਕ ਉਹ ਸਾਹਮਣੇ ਕੋਰੀਡੋਰ ਹੈ ਜਿਹੜਾ ਦਿਖ ਰਿਹਾ ਹੈ, ਕੋਰੀਡੋਰ ਦੇ ਨਾਲ ਧੁੱਸੀ ਬੰਨ ਤੇ ਅਸੀਂ ਸੇਵਾ ਲੈ ਕੇ ਆਏ ਹਾਂ। ਸਾਡੇ ਨਗਰ ਤੋਂ ਨਗਰ ਪੰਚਾਇਤ, ਪਿੰਡ ਦੇ ਪਤਵੰਤੇ, ਸਾਬਕਾ ਪੰਚਾਇਤਾਂ, ਗੁਰਦੁਆਰਾ ਪ੍ਰਬੰਧਕ ਕਮੇਟੀ, ਮਠ ਸਾਹਿਬ ਕਮੇਟੀ, ਸਮੁੱਚਾ ਨਗਰ ਅੱਜ ਅਸੀਂ ਧੁੱਸੀ ਬੰਨ ਤੇ ਪਹੁੰਚੇ ਹਾਂ ਬਾਈ ਸੇਵਾ ਲੈ ਕੇ, ਜਿਹੜੀ ਸਾਡੇ ਪਿੰਡ ਚੋਂ ਮਾਇਆ ਇਕੱਠੀ ਹੋਈ ਸੀ। ਪਹਿਲਾਂ ਡੇਰਾ ਬਾਬਾ ਨਾਨਕ, ਉਸ ਤੋਂ ਬਾਅਦ ਮੁੜਦੇ ਹੋਏ ਵਾਪਸ ਤਰਨਤਾਰਨ, ਸੁਲਤਾਨਪੁਰ ਲੋਧੀ, ਕਪੂਰਥਲੇ, ਸਾਰੇ ਬੰਨਾਂ ਤੇ ਅੱਜ ਅਸੀਂ ਜਿਹੜੀ ਸੇਵਾ ਪਹੁੰਚਾ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਤੱਕ ਬਈ ਪਾਣੀ ਆ ਗਿਆ ਜੀ ਉਰੇ?
ਹਾਂਜੀ।
ਕਿਸ ਤੱਕ ਪਾਣੀ ਆ ਗਿਆ ਜੀ ਉਰੇ?
ਕਿੱਦਾਂ?
ਪਾਣੀ ਕਿੰਨਾ ਕੁ ਆ ਗਿਆ ਜੀ ਉਰੇ?
ਪਾਣੀ ਤੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਫੁੱਟ ਪਾਣੀ।
ਅੱਛਾ, ਆ ਲਾਸਟ ਰਹਿ ਗਿਆ ਬਸ, ਇਦੋਂ ਬਾਅਦ ਕੋਰੀਡੋਰ ਹੈ ਇਹ।
ਹਾਂਜੀ।
ਕਿੰਨੇ ਟਾਈਮ ਕੰਮ ਚੱਲਦੇ ਨੂੰ ਹੋ ਗਿਆ ਉਰੇ?
ਅੱਜ ਦਸ ਗਿਆਰਾਂ ਬਾਰਾਂ ਦਿਨ ਹੋ ਗਏ।
ਗਿਆਰਾਂ ਬਾਰਾਂ ਦਿਨ ਹੋ ਗਏ।
ਕੰਮ ਚੱਲ ਰਿਹਾ।
ਆਹ ਟੋਆ ਇਹੀ ਰਹਿ ਗਿਆ ਇਕੱਲਾ ਟੋਬਾ ਆ।
ਹਾਂਜੀ, ਇਹ ਸੱਠ ਪੈਂਹਠ ਫੁੱਟ ਡੂੰਘਾ ਹੈ।
ਪੈਂਹਠ ਫੁੱਟ ਡੂੰਘਾ ਹੈ।
ਅੱਧੇ ਲੱਗੇ ਆ।
ਆ ਚੱਲਦਾ ਵੀਰੇ ਕੰਮ ਇੱਥੇ ਵੀ ਸੇਵਾ। ਪਿੰਡ ਝਨੇੜੀ ਦੇ ਪਹੁੰਚ ਗਏ ਸਾਰੇ ਇੱਧਰ ਸੇਵਾ ਕਰਨ ਵਾਸਤੇ। ਆਹ ਸਾਹਮਣੇ ਕੋਰੀਡੋਰ ਰਹਿ ਗਿਆ, ਉਹ ਪਰਲੇ ਪਾਸੇ ਪਾਕਿਸਤਾਨ ਰਹਿ ਗਿਆ। ਉਹ ਖੜੇ ਨੇ ਸਾਰੇ ਆਰਮੀ ਦੇ, ਚੌਂਕੀ ਉਹ ਆ ਗਈ ਸਾਹਮਣੇ। ਆਹ ਪਰਾਂ ਪਾਕਿਸਤਾਨ ਰਹਿ ਗਿਆ, ਆਹ ਆਪਣੇ ਪੰਜਾਬ ਦਾ ਲਾਸਟ ਰਹਿ ਗਿਆ ਪਿੰਡ। ਆਹ ਇਕੱਲਾ ਹੀ ਟੋਭਾ ਰਹਿ ਗਿਆ ਪਰ ਹੋਰ ਬਾਕੀ ਸਾਰਾ ਭਰਿਆ ਗਿਆ। ਸਮੂਹ ਸੰਗਤ ਪਹੁੰਚ ਗਈ ਪਿੰਡ ਝਨੇੜੀ ਦੀ। ਚੱਲ ਰਿਹਾ ਕੰਮ ਇੱਥੇ ਜ਼ੋਰਾਂ ਸ਼ੋਰਾਂ ਨਾਲ।
ਹਾਂ, ਜਵਾਬ ਤਾਂ ਕੋਈ ਨਹੀਂ। ਹਾਂ, ਬਿਲਕੁਲ।
ਉਹਨਾਂ ਨੇ ਤੁਹਾਡੇ ਤੇ ਭਰੋਸਾ ਕਰਿਆ ਵੀ ਭੇਜੇ, ਅੱਗੇ ਤੁਸੀਂ ਆਪਣਾ।
ਹਾਂ।